ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਜੋ ਅੱਜ ਗੱਲ ਕਰਦੇ ਹਾਂ ਜੋ ਭਿੰਡਰਾਂ 'ਚ ਮੇਲਾ ਚੱਲ ਰਿਹਾ ਲਾਈਵ। ਦੇਖੋ, ਕਮੇਟੀ ਹੋ ਗਈ ਗਰਮ ਟੀਮਾਂ ਨਾ ਗਰਾਊਂਡ 'ਚ ਆਉਣ ਕਰਕੇ। ਦੇਖੋ ਕਮੇਟੀ ਨੇ ਖਿਡਾਰੀਆਂ ਨੂੰ ਕੀ ਕਿਹਾ, ਮਾਈਕ 'ਚ ਬੋਲਿਆ ਕਮੇਟੀ ਮੈਂਬਰ ਵੀ ਇਸ ਤੋਂ ਬੈਟਰ ਆ ਨਾ ਖੇਡਣ ਆਇਆ ਕਰੋ ਜੇ ਨਹੀਂ ਖੇਡਣਾ ਹੁੰਦਾ ਤਾਂ। ਕਹਿੰਦਾ ਤੜਕੇ ਦੇ ਤੁਸੀਂ ਟੀਮਾਂ ਲਿਖਾ ਰਹੇ ਆ, ਹੁਣ ਤੁਸੀਂ ਗਰਾਊਂਡ 'ਚ ਨਹੀਂ ਆ ਰਹੇ, ਅਸੀਂ ਮੈਚ ਕਿੱਥੋਂ 6 ਵਜੇ ਨੂੰ ਸਮਾਪਤ ਕਰਾ ਦਾਂਗੇ, ਭਿੰਡਰਾਂ ਦੀ ਕਮੇਟੀ ਕਹਿੰਦੀ। ਦੇਖੋ ਇੱਥੋਂ ਰੂਲ ਬਣਦੇ ਆ, ਪਲੇਅਰਾਂ ਨੂੰ ਵੀ ਚਾਹੀਦਾ ਥੋੜ੍ਹਾ ਜਿਹਾ ਸਮਝਣਾ।
ਜਵਾਬ ਦੇਣਾ ਔਖਾ ਜਿਹਾ ਹੋ ਜਾਂਦਾ ਹੈ। ਗਰਾਊਂਡ ਵੀ ਅਸੀਂ ਖਾਲੀ ਰੱਖਣਾ।
ਹੈਲੋ ਰਾਜ, ਸੱਤ ਟੀਮਾਂ ਯਾਰ, ਜੇ ਨਹੀਂ ਆਉਂਦੀਆਂ ਸਕ੍ਰੈਚ ਕਰੋ ਯਾਰ।
ਹਾਂ, ਧੰਨਵਾਦ। ਲਓ
ਬਾਈ, ਸਵੇਰ ਦੇ ਫਿਰਦੇ ਆ, ਤੁਸੀਂ ਟੀਮਾਂ ਲਿਖਾਉਂਦੇ, ਆਉਂਦੇ ਫੇਰ ਨਹੀਂ ਤੁਸੀਂ ਯਾਰ। ਕਿੱਡੀ ਕੁ ਚੰਗੀ ਗੱਲ ਹੈ ਤੁਹਾਡੇ ਲਈ।
ਚੂੜ ਚੱਕ ਦੀ ਟੀਮ ਗਰਾਊਂਡ ਦੇ ਵਿੱਚ ਆ ਗਈ ਭਾਜੀ।
ਸਾਡਾ ਮੈਚ ਗਾਂਹ ਕਰ ਦੋ, ਪਲੇਅਰ ਨਹੀਂ ਆਇਆ, ਪਲੇਅਰ ਨਹੀਂ ਆਇਆ। ਹੁਣ ਤਾਂ 1 ਵੱਜ ਗਿਆ, 1 ਤੋਂ ਵੀ ਉੱਤੇ ਹੋ ਗਿਆ। 6 ਵਜੇ ਅਸੀਂ ਕਿੱਥੋਂ ਨਿਬੇੜ ਦਾਂਗੇ ਬਾਈ? ਪਲੀਜ਼ ਖਿਡਾਰੀ ਵੀਰਾਂ ਨੂੰ ਬੇਨਤੀ ਆ ਵੀ ਜਿਵੇਂ ਮੈਚ ਬੋਲਦੇ, ਕਿਰਪਾ ਕਰਕੇ ਕੱਪੜੇ ਉਤਾਰ ਕੇ ਗਰਾਊਂਡ 'ਚ ਆ ਜਾਓ।
ਓਕੇ।
ਜੇ ਨਹੀਂ ਖੇਡਣਾ ਤਾਂ ਫਿਰ ਸਾਨੂੰ ਦੱਸ ਦਿਓ, ਅਸੀਂ ਸਕ੍ਰੈਚ ਕਰ ਦਿੰਦੇ, ਦੂਜੀ ਟੀਮ ਨੂੰ ਜੇਤੂ ਕਰਾਰ ਦਈਏ। ਹਰ ਵਾਰੀ ਇਹੀ ਹਾਲ ਹੁੰਦਾ ਤੁਹਾਡਾ, ਫਿਰ ਕਹਿਣਾ ਕਮੇਟੀਆਂ ਮਾੜੀਆਂ। ਦਰਸ਼ਕਾਂ ਦਾ ਹੀ ਖਿਆਲ ਕਰ ਲਓ। ਸਾਡੇ ਤਾਂ ਚਲੋ ਕਮੇਟੀਆਂ ਕੋਲੇ ਪੱਖੇ ਲੱਗੇ ਆ, ਉਹ ਟਰਾਲੀਆਂ ਤੇ ਤੁਹਾਨੂੰ ਵੇਖੋ ਦੂਰੋਂ ਦੂਰੋਂ ਵੇਖਣ ਆਏ ਆ, ਕਿੰਨੀ ਗਰਮੀ 'ਚ ਬੈਠੇ ਆ ਯਾਰ। ਆਏਂ ਨਾ ਕਰੋ, ਸਾਥ ਦਿਓ, ਕੱਪੜੇ ਉਤਾਰ ਕੇ ਗਰਾਊਂਡ 'ਚ ਆਓ।
ਚੂੜ ਚੱਕ ਦੀ ਟੀਮ ਆ ਗਈ, ਈਬਨ ਦੀ ਟੀਮ ਹੱਥ ਖੜਾ ਕਰਦੇ ਈਬਨ ਵਾਲੇ। 1 ਮਿੰਟ ਦਾ ਸਮਾਂ ਈਬਨ ਦੀ ਟੀਮ ਨੂੰ।
ਬਾਈ ਕਮੈਂਟੇਟਰ ਵੀਰਾਂ ਨੂੰ ਵੀ ਬੇਨਤੀ ਆ, ਮਾੜਾ ਜਿਹਾ ਆਵਾਜ਼ ਦੇ ਦਿਆ ਕਰੋ ਕੈੜੇ ਹੋ ਕੇ।
ਠੀਕ ਹੈ ਜੀ। ਘਰਾਚੋਂ ਤੇ ਲੀਲਾ ਮੇਘ ਸਿੰਘ ਵਾਲਾ ਕਿੱਥੇ ਨੇ ਟੀਮਾਂ?
ਤੇ ਪਰ ਪਿੰਡਾਂ ਦੀਆਂ ਕਮੇਟੀਆਂ ਚਾਹੁੰਦੀਆਂ ਵੀ ਕਬੱਡੀ ਦਿਨੇ ਦਿਨੇ ਹੋ ਜੇ, ਉੱਥੇ ਆਪਾਂ ਸਾਥ ਨਹੀਂ ਦਿੰਦੇ। ਦੱਸੋ ਕਰੀਏ ਤੇ ਕਰੀਏ ਕੀ ਫਿਰ? ਭਰਾ ਬਣ ਕੇ ਗਰਾਊਂਡ 'ਚ ਆਓ, ਮੇਲਾ ਕਮੇਟੀਆਂ ਦਾ ਸਾਥ ਦਿਆ ਕਰੋ। ਆਹ ਲੋਕ ਜਿਹੜੇ ਕਬੱਡੀ ਦੇਖਣ ਆਏ ਐ, ਇਹ ਚੜ੍ਹਾਉਂਦੇ ਵੀ ਲੋਕ ਆ ਤੇ ਲਾਹੁੰਦੇ ਵੀ ਲੋਕ ਐ। ਇਹਨਾਂ ਦੇ ਹੱਥ ਵਿੱਚ ਨਬਜ਼ ਆ ਸਾਰੀ ਤੁਹਾਡੀ। ਇਹਨਾਂ ਦਾ ਕੀ ਕਸੂਰ ਆ ਬਾਈ? ਗੋਗੇ ਨੇ ਪਹਿਲਾਂ ਦੱਸਤਾ ਵਿੱਚ ਇੰਨੀ ਗਰਮੀ 'ਚ ਦੂਰੋਂ ਦੂਰੋਂ ਆ ਕੇ ਬਹਿਣਾ ਯਾਰ।
ਐਂਦਗੜ੍ਹ ਤੇ ਮਾਣੂਕੇ ਗੱਲ, ਕੱਪੜੇ ਉਤਾਰ ਕੇ ਗਰਾਊਂਡ 'ਚ ਆ ਜਾਓ। ਕਮੈਂਟਰ ਵੀਰ ਵੀ ਨਹੀਂ ਬੋਲ ਰਹੇ।
ਕੌਂਕੇ ਤੇ
ਤੁਸੀਂ ਸੱਦ ਲਈਆਂ ਯਾਰ, ਕਮੈਂਟਰੀ ਬਾਅਦ ਚ ਕਰ ਲਾਂਗੇ ਆਪਾਂ, ਪਹਿਲਾਂ ਟੀਮਾਂ ਸੱਦ ਲਈਏ ਵੀਰ ਬਣ ਕੇ।
ਕੌਂਕੇ ਤੇ ਮੋਗਾ ਵੇ ਗੋਗੇ ਬਾਈ, ਟੀਮਾਂ ਹੀ ਸੱਦੀ ਜਾਂਦੇ ਆ, ਮਜਬੂਰੀ ਬਣ ਗਈ ਤੁਹਾਡੀ ਮੰਨਣੀ ਪਈ ਸਾਨੂੰ। ਤਿੰਨ ਵਾਰੀ ਕਮੇਟੀ ਨੇ ਕਿਹਾ ਆਹ ਮੈਚ ਨਹੀਂ ਬੋਲਣਾ, ਆਹ ਬੋਲਦੇ, ਅਸੀਂ ਉਹ ਮਜਬੂਰੀ ਮੰਨ ਗਏ ਆ, ਪਰ ਟੀਮਾਂ ਨੂੰ ਲੇਟ ਹੋਈਆਂ ਕਿਉਂਕਿ ਦੋ ਮੈਚ ਲੇਟ ਕੀਤੇ।
ਐਂਦਗੜ੍ਹ ਦੀ ਆ ਗਈ ਟੀਮ।
ਇੰਦਗੜ੍ਹ ਆ ਗਈ, ਵਿਰੋਧੀ ਟੀਮ ਗਰਾਊਂਡ 'ਚ ਆਵੇ।
ਮਾਣੂਕੇ ਸਿਰਫ 2 ਮਿੰਟ ਬਾਈ, ਕੱਢ ਦੇਣੀ ਮਾਣੂਕੇ ਦੀ ਟੀਮ ਅਸੀਂ।
ਮਾਣੂਕੇ ਗਿੱਲ ਤੇ ਇੰਦਗੜ੍ਹ ਜਲਦੀ ਗਰਾਊਂਡ ਤੇ ਆਉਣ। ਚੂੜ ਚੱਕ ਵਾਲੇ ਆਏ ਫਿਰਦੇ ਆ ਗੋਗੇ।
ਸਕ੍ਰੈਚ ਕਰਦੇ।
ਆ ਚੂੜ ਚੱਕ ਆਏ ਫਿਰਦੇ, ਦੱਸੋ ਦੂਜਿਆਂ ਦਾ ਕੀ ਕਰਨਾ?
ਬਾਈ ਆਏਂ ਨਹੀਂ, ਨਰਮ ਹੋ ਕੇ ਨਹੀਂ ਹੋਣਾ। ਜੇ ਤਾਂ ਕਮੇਟੀ ਨੇ ਆਪਦਾ ਅਸੂਲ ਲੈਣਾ ਤਾਂ ਲਓ, ਠੀਕ ਹੈ ਨਾ? ਜਿਹੜੀ ਨਹੀਂ ਟੀਮ ਆਉਂਦੀ ਸਕ੍ਰੈਚ ਕਰੋ। ਮਾਣੂਕਿਆਂ ਨੂੰ 1 ਮਿੰਟ, ਓਪਨ ਦੀ ਟੀਮ ਕੱਢਤੀ, ਦੂਜੀ ਨੂੰ ਜੇਤੂ ਕਰਾਰ ਦੇ ਦਿਓ।
ਐਂਦਗੜ ਆ ਗਈ ਬਾਈ।
ਹਾਂਜੀ ਦੋਸਤੋ, ਜੋ ਕਮੇਟੀ ਨੇ ਕਿਹਾ, ਦੱਸੋ ਦੋਸਤੋ, ਸਹੀ ਹੈ ਜਾਂ ਗਲਤ ਹੈ? ਧੰਨਵਾਦ।